ਕਮੈਂਟ ਕਰ ਰਹੇ ਹੈ, ਤਾਂ ਇੱਕ ਨਾ ਇੱਕ ਦਿਨ ਪਰਮੇਸ਼ਵਰ ਉਹਨਾਂ ਨੂੰ ਜ਼ਰੂਰ ਬਦਲਣਗੇ।
ਪਿੱਛੇ ਜੇ ਇੱਕ ਇੱਕ ਕੁੜੀ ਸੀਗੀ ਜਿਹਦਾ ਭਰਾ, ਉਹ ਬੋਲਣ ਲੱਗੀ ਤੇ ਉਸ ਤੋਂ ਬਾਅਦ ਉਹਦਾ ਭਰਾ ਮੀਡੀਆ ਕੈਮਰੇ ਸਾਹਮਣੇ ਵੀ ਆਇਆ, ਉਸਨੇ ਬੋਲਿਆ ਕਿ ਸਾਨੂੰ ਪੈਸੇ ਦਿੱਤੇ ਗਏ ਸੀ, ਅਸੀਂ ਤਾਂ ਬੋਲਿਆ ਹੈਗਾ ਵੀ ਉਸ ਤੇ ਕਾਫੀ ਹੋਰ ਵੀ ਵੀਡੀਓ ਵਾਇਰਲ
ਨਹੀਂ, ਮੈਂ ਦੱਸਦਾ। ਮੈਂ ਦੱਸਦਾ ਜੀ, ਉਹ ਜਿਹੜਾ ਵੀਡੀਓ ਤੁਸੀਂ ਜਿਹਦੀ ਗੱਲ ਕਰ ਰਹੇ ਹੋ, ਉਸ ਵੀਡੀਓ ਨੂੰ ਚਲਾਣਾ ਵੀ, ਉਸ ਦੇ ਵਿੱਚ ਬੱਚੇ ਨੂੰ ਸਵਾਲ ਪੁੱਛਿਆ ਜਾ ਰਿਹਾ ਕਈ ਸਾਲਾਂ ਬਾਅਦ। ਅਸਲ 'ਚ ਉਹ ਜਿਹੜਾ ਵੀਡੀਓ ਹੈ ਉਹ 4 ਸਾਲ ਪੁਰਾਣਾ ਹੈ ਤੇ ਇਹ ਵੀਡੀਓ 4 ਸਾਲ ਨਵਾਂ, ਮਤਲਬ ਇਹ 4 ਸਾਲ ਬਾਅਦ ਆਇਆ। ਔਰ ਉਸ ਬੱਚੇ ਨੂੰ ਪੁੱਛਿਆ ਗਿਆ ਕਿ ਵੀ ਤੂੰ ਕਿਉਂ ਬੋਲਿਆ? ਉਹ ਕਹਿੰਦੇ ਉਹਨਾਂ ਨੇ ਮੇਰੀ ਮਦਦ ਕਰੀ। ਉਹਨੇ ਇਹ ਨਹੀਂ ਕਿਹਾ ਕਿ ਮੈਨੂੰ ਬੋਲਣ ਲਈ ਪੈਸੇ ਦਿੱਤੇ। ਯਾਦ ਰੱਖੋ, ਬੋਲ ਕੌਣ ਰਿਹਾ ਸੀ? ਬੋਲ ਉਹਦੀ ਭੈਣ ਰਹੀ ਸੀ, ਜ਼ੁਬਾਨ ਉਹਦੀ ਭੈਣ ਦੀ ਖੁੱਲੀ ਸੀ, ਨਾ ਕਿ ਉਸ ਬੱਚੇ ਦੀ ਖੁੱਲੀ ਸੀ। ਬੱਚਾ ਤਾਂ ਰੋ ਕੇ ਐਕਸਪ੍ਰੈਸ ਕਰ ਰਿਹਾ ਸੀ, ਅਸਲ 'ਚ ਬੋਲਣ ਵਾਲੀ ਜਿਹੜੀ ਸੀ ਉਹ ਲੜਕੀ ਸੀ। ਤਾਂ ਉਹ ਬਾਅਦ ਦੇ ਵਿੱਚ ਇਹ ਕਹਿੰਦੀ ਹੈ ਕਿ ਉਹਦੀ ਵੀਡੀਓ ਵਾਇਰਲ ਹੋਈ, ਤਾਂ ਹੋ ਸਕਦਾ ਹੈ ਪਾਸਟਰ ਨੇ ਜੋ ਉਹਨਾਂ ਦੇ ਜਿਨ੍ਹਾਂ ਦੇ Charch ਦੇ ਅੰਦਰ ਹੋਇਆ, ਤਾਂ ਹੋ ਸਕਦਾ ਹੈ ਕਿ ਉਹਨਾਂ ਨੇ ਉਹਨਾਂ ਦੀ ਕੁਝ ਵੈਸੇ ਮਦਦ ਕੀਤੀ ਹੋਵੇ, ਕਾਫੀ ਸਾਲ ਬਾਅਦ ਮਦਦ ਕੀਤੀ ਹੋਵੇ, ਕਿਉਂਕਿ ਅਸੀਂ ਦੇਖਦੇ ਹਾਂ ਚਰਚਿਸ ਦੇ ਅੰਦਰ ਅੱਜ ਵੀ ਬੜੀ ਬੜੀ ਚਰਚਿਸ ਦੇ ਅੰਦਰ ਹਜ਼ਾਰਾਂ ਲੋਕਾਂ ਨੂੰ, ਚਾਹੇ ਉਹ ਵਿਧਵਾ ਨੇ, ਚਾਹੇ ਉਹ ਅਨਾਥ ਹੈ, ਅਕੋਰਡਿੰਗ ਟੂ ਬਾਈਬਲ ਵਿਧਵਾ ਔਰ ਅਨਾਥ ਔਰ ਕੋਈ ਗਰੀਬ ਵਿਅਕਤੀ ਕੋਈ ਵੀ ਆਂਦਾ, ਕਿਸੇ ਵੀ ਧਾਰਮਿਕ ਸਥਾਨ ਤੇ ਜਾਂਦਾ ਹੈ, ਤਾਂ ਉਸ ਨੂੰ ਕੁਛ ਨਾ ਕੁਛ ਦਿੱਤਾ ਜਾਂਦਾ। ਕੁਛ ਨਾ ਕੁਛ ਦੇਣ ਦਾ ਮਤਲਬ ਹੈ ਕਦੀ ਕੋਈ ਰਾਸ਼ਨ ਦਿੱਤਾ ਗਿਆ, ਕਦੀ ਕੋਈ ਆਣ ਜਾਣ ਦਾ ਕਿਰਾਇਆ ਦਿੱਤਾ ਗਿਆ।
ਫੰਡਿੰਗ ਕਿੱਥੋਂ ਆ ਰਹੀ? ਫੰਡਿੰਗ ਕਿੱਥੋਂ ਆਉਂਦੀ ਹੈ?
ਫੰਡਿੰਗ ਦੇਖੋ, ਇੱਕ ਜਿਹੜਾ ਸਰਕਲ ਹੈ ਉਹ ਕੀ ਹੈ?
ਕਹਿੰਦੇ ਫੰਡਿੰਗ ਬਹੁਤ
ਦਾਨ ਔਰ Charch ਦਾ ਜੋ ਸਰਕਲ ਹੈ ਉਹ ਦਾਨ ਔਰ ਦਸਮਾਸ ਦੇ ਨਾਲ ਚੱਲਦਾ ਹੈ। ਜਿਵੇਂ ਹਰ ਦਸਵੰਤ ਕੱਢਣਾ, ਔਰ ਉਸੇ ਤਰ੍ਹਾਂ ਹੀ ਕ੍ਰਿਸਚੀਅਨਿਟੀ ਦੇ ਅੰਦਰ ਵੀ ਹੈ। ਲੋਕ ਆਂਦੇ ਆ, ਆਪਣੀ ਖੁਸ਼ੀ ਨਾਲ ਦਾਨ ਦੇ ਕੇ ਜਾਂਦੇ ਆ, ਦਸਵੰਦ ਹੁੰਦਾ, ਉਸ ਨੂੰ ਇਕੱਠਾ ਕੀਤਾ ਜਾਂਦਾ ਹੈ, ਉਹਦੀ ਮੈਨੇਜਮੈਂਟ ਕਮੇਟੀ ਹੈ, ਫਿਰ ਉਹਨਾਂ ਨੂੰ ਹੀ ਲੋਕ ਭਲਾਈ ਦੇ ਵਿੱਚ ਲਗਾਇਆ ਜਾਂਦਾ ਹੈ। ਜੋ ਇੰਤਜ਼ਾਮ ਕਰਨਾ ਹੈ, ਚਾਹੇ ਉਹ ਟੈਂਟ ਦਾ ਇੰਤਜ਼ਾਮ ਕਰਨਾ, ਸਾਊਂਡ ਦਾ ਇੰਤਜ਼ਾਮ ਕਰਨਾ ਹੈ, ਹੋਰ Charch ਦੇ ਵਿੱਚ ਤਾਂ ਅਸੀਂ ਕੁਝ ਕਰਦੇ ਨਹੀਂ।
ਪਾਸਟਰ ਜੀ, ਬਹੁਤ ਗਿਣਤੀ ਲੋਕ, ਗਰੀਬ ਜਨਤਾ ਆਪਾਂ ਕਹਿ ਸਕਦੇ ਹਾਂ ਜੋ ਹਨਾ, ਉਹ ਲੋਕ ਇਹ ਧਰਮ ਅਪਣਾ ਰਹੇ ਆ, ਇਸ ਬਾਰੇ ਕੀ ਕਹਿਣਾ ਚਾਹੋਗੇ? ਕੋਈ ਬਾਹਲੇ ਅਮੀਰ ਲੋਕ ਆਪਾਂ ਕਹੀਏ ਉਹ ਨਹੀਂ ਅਪਣਾ ਰਹੇ, ਕੀ ਗਰੀਬ ਹੀ ਜ਼ਿਆਦਾ ਕਿਉਂ ਇਸ ਧਰਮ ਦੇ ਵਿੱਚ ਆ ਰਹੇ ਨੇ?
ਦੇਖੋ, ਕ੍ਰਿਸਚੀਅਨਿਟੀ ਜੋ ਹੈ ਇੱਕ ਰਾਜ ਦਾ, ਫਿਰ ਧਰਮ, ਤੁਸੀਂ ਧਰਮ ਧਰਮ ਬੋਲ ਰਹੇ ਹੋ, ਮੈਂ ਨਹੀਂ ਮੰਨਦਾ।
ਹਾਂ, ਚਲੋ ਠੀਕ ਹੈ।
ਕ੍ਰਿਸਚੀਅਨਿਟੀ ਇੱਕ ਧਰਮ ਦਾ ਪ੍ਰਚਾਰ ਹੈ, ਇੱਕ ਰਾਜ ਦਾ ਪ੍ਰਚਾਰ ਹੈ। ਮੈਂਨੇ ਧਰਮ ਕਿਹਾ, ਮਾਫ ਕਰਨਾ, ਰਾਜ ਦਾ ਪ੍ਰਚਾਰ ਹੈ। ਰਾਜ ਦਾ ਮਤਲਬ ਹੈ ਇੱਕ ਐਸਾ ਦੇਸ਼ ਜਿਸ ਦੇ ਵਿੱਚ ਪਰਮੇਸ਼ਵਰ ਦੀ ਹਕੂਮਤ ਡਾਇਰੈਕਟ ਹੋਏਗੀ। ਅਸੀਂ ਅਗਰ ਦੇਖਦੇ ਹਾਂ, ਤੁਸੀਂ ਕਿਹਾ ਜੀ ਬਹੁਤ ਸਾਰੇ ਲੋਕ ਗਰੀਬ ਹੈ। ਹੁਣ ਗਰੀਬ ਦੀ ਸੰਗਿਆ ਆਪਾਂ ਕਿਸ ਨੂੰ ਦੇ ਰਹੇ ਹਾਂ? ਮੈਂ ਪੁੱਛਣਾ ਚਾਹ ਰਿਹਾ, ਆਪਾਂ ਕਿਸ ਨੂੰ ਗਰੀਬ ਕਹਿੰਦੇ ਹਾਂ?
ਨਹੀਂ, ਮਤਲਬ ਸੰਖਿਆ ਜ਼ਿਆਦਾ ਆਪਾਂ ਕਹਿੰਦੇ ਆ ਵੀ ਜਿਹੜੇ ਬਹੁਤ
ਨਹੀਂ, ਮੈਂ ਪੁੱਛਣਾ ਚਾਹ ਰਿਹਾ, ਅੱਜ ਦੀ ਇਸ ਦੁਨੀਆ ਦੇ ਅੰਦਰ ਮੇਰਾ ਸਵਾਲ ਹੈ ਤੁਹਾਡੇ ਚੋਂ ਗਰੀਬ ਕੌਣ ਹੈ, ਮੈਨੂੰ ਇਹ ਦੱਸੋ ਜਰਾ।
ਗਰੀਬ ਬਹੁਤ ਲੋਕ ਨੇ ਜਿਨ੍ਹਾਂ ਕੋਲ ਇਸ ਟਾਈਮ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਪੈਸਾ ਨਹੀਂ ਹੈਗਾ, ਆਪਣੀ ਇਲਾਜ ਕਰਾਉਣ ਦੇ ਲਈ ਬਹੁਤ ਸਾਰੇ। ਮੇਨ ਤਾਂ ਇਹੀ ਹੁੰਦਾ ਜੋ ਤੁਸੀਂ ਕੋਈ ਬਿਮਾਰੀ ਨਾਲ ਜੂਝ ਜਾਂਦੇ ਹੋ। ਵੈਸੇ ਤਾਂ ਕਹਿੰਦੇ ਜਿਹਦੇ ਕੋਲ ਪੂਰਾ ਸਰੀਰ ਹੈ, ਸਰੀਰ ਦਾ ਤੁਹਾਡੇ ਹਰ ਅੰਗ ਇੰਨਾ ਕੀਮਤੀ ਹੈ ਕਿ ਤੁਸੀਂ ਬਹੁਤ ਅਮੀਰ ਹੋ, ਪਰ ਉਸ ਦੇ ਬਾਵਜੂਦ ਵੀ ਕਈ ਵਾਰੀ ਇਸ ਤਰ੍ਹਾਂ ਦੀਆਂ ਮੁਸੀਬਤਾਂ ਹੁੰਦੀਆਂ ਕਿ ਬੰਦੇ ਨੂੰ ਬਹੁਤ ਵੱਡੀ ਬਿਮਾਰੀ ਲੱਗ ਗਈ, ਉਸ ਦੇ ਵਿੱਚ ਉਹਦੇ ਕੋਲ ਇਲਾਜ ਕਰਾਉਣ ਨੂੰ ਪੈਸਾ ਨਹੀਂ ਹੈਗਾ, ਬੱਚਿਆਂ ਨੂੰ ਪੜ੍ਹਾਉਣ ਦੇ ਲਈ ਪੈਸਾ ਨਹੀਂ ਹੈਗਾ, ਉਹਨੂੰ ਆਪਾਂ ਕਹਿ ਸਕਦੇ ਹਾਂ ਡੇਲੀ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਪੈਸਾ ਨਹੀਂ ਹੈਗਾ।
ਹੁਣ ਤੁਸੀਂ ਦੇਖੋ, ਤੁਸੀਂ ਆਪ ਹੀ ਗੱਲ ਕਹਿ ਰਹੇ ਹੋ ਕਿ ਜੋ ਬੁਨਿਆਦੀ ਸਹੂਲਤਾਂ ਜੋ ਸਰਕਾਰ ਦਿੰਦੀ ਹੈ, ਉਹ ਸਹੂਲਤਾਂ ਜਿਹੜੇ ਵਿਅਕਤੀ ਨੂੰ ਮਿਲਦੀਆਂ ਨਹੀਂ, ਉਹ ਗਰੀਬ ਹੈ। ਤੁਸੀਂ ਇਹੀ ਕਹਿ ਰਹੇ ਹੋ। ਹੁਣ ਪ੍ਰੋਬਲਮ ਇਹ ਹੈ ਕਿ ਕ੍ਰਿਸਚੀਅਨਿਟੀ ਦੇ ਅੰਦਰ ਇੱਕ ਕਹਾਵਤ ਹੈ ਉਹਦੇ ਕਿਹਾ, "ਕਹੇ ਕਮਜ਼ੋਰ ਮੈਂ ਬਲਵਾਨ, ਕਹੇ ਕਮਜ਼ੋਰ ਮੈਂ ਬਲਵਾਨ, ਕਹੇ ਗਰੀਬ ਮੈਂ ਧਨਵਾਨ।" ਅਸਲ ਜਦੋਂ ਤੱਕ ਬੰਦਾ ਅੰਦਰੋਂ ਨਹੀਂ ਬਦਲਦਾ, ਮਨ ਪਰਿਵਰਤਨ ਦਾ ਮਤਲਬ ਕੀ ਹੈ? ਹੁਣ ਤੁਸੀਂ ਕੀ ਜਦੋਂ ਇੱਕ